ਪਿਛਲੀ ਉਮਰ ਆ ਕੇ ਕੰਮ ਫੜਿਆ, ਇਹਦੇ ਬਿਨਾ ਬਾਪੂ ਦਾ ਕੀ ਗੱਡਾ ਖੜਿਆ। ਓ ਹੋ ਹੋ।
ਇਹ ਇਹ ਹਾਂ, ਪਿਛਲੀ ਉਮਰ ਆ ਕੀ ਕੰਮ ਫੜਿਆ ਵੇ, ਇਹਦੇ ਬਿਨਾ ਬਾਪੂ ਦਾ ਕੀ ਗੱਡਾ ਖੜਿਆ। ਲਓ, ਮਟਿਆਰ ਆਪਣੇ ਸਹੁਰਾ ਸਾਹਿਬ ਵਾਸਤੇ ਕੁਝ ਕਹਿੰਦੀ ਹੈ, ਗੱਭਰੂ ਆਪਣੇ ਬਾਪੂ ਵੱਲ ਦਾ। ਕੀ ਬਾਤ ਹੈ ਰਫੀ ਜੀ। ਸਾਊਂਡ ਜਿਹੜੀ ਸਾਡੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾ ਰਹੀ ਹੈ, ਬਿੱਟੂ ਖੰਨਾ ਸਾਊਂਡ ਤੇ ਮੁਹੰਮਦ ਰਫੀ ਜੀ ਆਪਰੇਟਰ ਸਾਹਿਬ। ਬਸ ਇਧਰਲਾ ਪਾਸਾ ਸ਼ਾਹੀ ਵਾਲਾ ਥੋੜ੍ਹਾ ਸਾਨੂੰ ਸੁਣਨਾ ਚਾਹੀਦਾ, ਮੂਡ ਬਣਦਾ। ਚਲੋ ਹਾਜ਼ਰ ਹੈ, ਫਿਰ ਵੀ ਜੇ ਸਮਝ ਨਾ ਆਉਂਦੀ ਹੋਵੇ ਵੀਰਾਂ ਨੂੰ, ਕੋਈ ਖੜਕਾ ਦੜਕਾ ਵੱਧ ਹੋਵੇ ਤੇ ਜ਼ਰੂਰ ਦੱਸਿਓ। ਲਓ ਹਾਜ਼ਰ ਹੈ, ਮਟਿਆਰ ਕੀ ਕਹਿੰਦੀ ਆਪਣੇ ਸਹੁਰਾ ਸਾਹਿਬ ਤੇ, ਮੁੰਡਾ ਆਪਣੇ ਬਾਪੂ ਵੱਲ ਦੀ ਗੱਲ ਕਰਦਾ, ਕੀ ਕਹਿੰਦਾ ਹੈ?
ਪਿਛਲੀ ਉਮਰ ਆ ਕੇ ਕੰਮ ਫੜਿਆ, ਇਹਦੇ ਬਿਨਾ ਬਾਪੂ ਦਾ ਕੀ ਗੱਡਾ ਖੜਿਆ। ਪਿਛਲੀ ਉਮਰ ਆ ਕੇ ਕੰਮ ਫੜਿਆ, ਦੱਸ ਇਹਦੇ ਬਿਨਾ ਬਾਪੂ ਦਾ ਕੀ ਗੱਡਾ ਖੜਿਆ। ਕੱਸ ਲੈਂਦਾ ਬੂਟ ਵੀ ਟਰੱਕ ਸੂਟ ਪਾ ਕੇ, ਸੱਟ ਫੇਟ ਖਾਲੂ ਲੈਂਦੀ ਅੱਖਾਂ ਦੀ। ਬੇਬੇ ਤੇਰੀ ਸੱਸ ਮੇਰੀ, ਬੇਬੇ ਤੇਰੀ ਮੰਜੇ ਨਾਲ ਜਾਵੇ ਜੁੜਦੀ ਵੇ ਤੇਰਾ ਬਾਪੂ ਜਾਂਦਾ ਜਿੰਮ। ਬੇਬੇ ਤੇਰੀ ਮੰਜੇ ਨਾਲ ਜਾਵੇ ਜੁੜਦੀ ਵੇ ਤੇਰਾ ਬਾਪੂ ਜਾਂਦਾ ਜਿੰਮ।
ਉਹ ਜਿੰਮ ਦੀਆਂ ਵੀਡੀਓ ਸੀ ਵੇਖਦਾ ਮੋਬਾਈਲ ਤੇ, ਫਿਦਾ ਹੋਇਆ ਫਿਰੇ ਬਲ ਆਣ ਦੇ ਮੋਬਾਈਲ ਤੇ। ਮੈਂ ਦੱਸਣ ਲੱਗਿਆ, ਕਹਿੰਦੀ ਪਿਛਲੀ ਉਮਰ ਆ ਕੀ ਕੰਮ ਫੜਿਆ ਵੇ, ਇਹਦੇ ਬਿਨਾ ਬਾਪੂ ਦਾ ਕੀ ਗੱਡਾ ਖੜਿਆ। ਕੱਸ ਲੈਂਦਾ ਬੂਟ ਵੇ ਟਰੈਕ ਸੂਟ ਪਾ ਕੇ, ਮੈਂ ਸੱਟ ਫੇਟ ਖਾਲੂ ਲਾਈਟ ਅੱਖਾਂ ਦੀ ਡਿਮ।
ਆ ਬੇਬੇ ਤੇਰੀ ਮੰਜੇ ਨਾਲ ਜਾਵੇ ਜੁੜਦੀ ਵੇ ਤੇਰਾ ਬਾਪੂ ਜਾਂਦਾ ਜਿੰਮ।
ਮੈਂ ਦੱਸਦਾ ਬਾਪੂ ਕਿਉਂ ਜਿੰਮ ਜਾਂਦਾ ਹੈ, ਸੁਣ ਲੈ। ਉਹ ਜਿੰਮ ਦੀਆਂ ਵੀਡੀਓ ਸੀ ਵੇਖਦਾ ਮੋਬਾਈਲ ਤੇ, ਫਿਦਾ ਹੋਇਆ ਫਿਰੇ ਸਲਮਾਨ ਦੇ ਸਟਾਈਲ ਤੇ। ਉਹ ਜਿੰਮ ਦੀਆਂ ਵੀਡੀਓ ਸੀ ਵੇਖਦਾ ਮੋਬਾਈਲ ਤੇ, ਫਿਦਾ ਹੋਇਆ ਫਿਰੇ ਸਲਮਾਨ ਦੇ ਸਟਾਈਲ ਤੇ। ਪਤਾ ਨਹੀਂ ਪਤੰਦਰ ਨੂੰ ਹੋ ਗਿਆ ਏ ਕੀ, ਥੋੜਿਆਂ ਦਿਨਾਂ ਦਾ ਫਿਰੇ ਉੱਡੇ ਆਸਮਾਨੀ। ਖੌਰੇ ਕਿਹੜੀ ਖੌਰੇ ਕਿਹੜੀ ਖੌਰੇ ਕਿਹੜੀ ਸਾਈਡ ਉਤੋਂ ਡਾਊਨਲੋਡ ਕਰ ਲਈ ਨੀ ਬਾਪੂ ਨੇ ਜਵਾਨੀ। ਓਏ ਖੌਰੇ ਕਿਹੜੀ ਸਾਈਡ ਉਤੋਂ ਡਾਊਨਲੋਡ ਕਰ ਲਈ ਨੀ ਬਾਪੂ ਨੇ ਜਵਾਨੀ।
ਕਰਦਾ ਪਰਹੇਜ ਮਿੱਠੀ ਤਿੰਨ ਮਕੀਰ ਦੇ, ਤਿੰਨ ਚਾਰ ਡੱਬੇ ਕੱਲ ਲਿਆਇਆ ਪ੍ਰੋਟੀਨ ਦੇ। ਕਰਦਾ ਪਰਹੇਜ ਮਿੱਠੀ ਤਿੰਨ ਮਕੀਰ ਤਿੰਨ ਚਾਰ ਡੱਬੇ ਕੱਲ ਲਿਆਇਆ ਪ੍ਰੋਟੀਨ। ਦੱਸ ਇਹਨੇ ਕਿਹੜਾ ਕਰਨੀ ਆ ਮਾਡਲਿੰਗ, ਇੰਨਾ ਜ਼ੋਰ ਲਾਈ ਜਾਂਦਾ ਹੁਣ ਰਸਲੇ। ਬੇਬੇ ਤੇਰੀ ਸੱਸ ਮੇਰੀ, ਬੇਬੇ ਤੇਰੀ ਮੰਜੀ ਨਾਲ ਜਾਵੇ ਜੁੜਦੀ ਵੇ ਤੇਰਾ ਬਾਪੂ ਜਾਂਦਾ।
ਇੱਕ ਦੋ ਤਿੰਨ ਚਾਰ।
ਬੇਬੇ ਤੇਰੀ ਮੰਜੀ ਨਾਲ ਜਾਵੇ ਜੁੜਦੀ ਵੇ ਤੇਰਾ ਬਾਪੂ ਜਾਂਦਾ ਜਿਮ।
ਆ ਕੀ ਕਿਹਾ ਕਰਦਾ ਪਰਹੇਜ ਮਿੱਠੀ ਅਤੇ ਨਮਕੀਨ ਦੇ?
ਉਹ ਤਿੰਨ ਚਾਰ ਡੱਬੇ ਕੱਲ ਲਿਆਇਆ ਪ੍ਰੋਟੀਨ ਦੇ।
ਆਹਾ, ਓਏ ਕਮਲ ਕੇ ਬਾਪੂ ਜਿਮ ਜਾਂਦਾ ਨਾ, ਤਾਂ ਕਰਕੇ ਲੈ ਕੇ ਆਇਆ।
ਹਾਂਜੀ।
ਤੇ ਗੱਲ ਸੁਣ, ਮੈਂ ਵੀ ਕੱਲ ਤੇਰੇ ਪੇਕਿਆਂ ਦੇ ਪਿੰਡ ਜਾ ਕੇ ਆਇਆ।
ਆਏ ਹਾਏ ਮੇਰੇ ਪੇਕੇ।
ਓ ਹਾਂ ਹਾਂ, ਤੇਰੇ ਪੇਕੀ।
ਸੱਚੀ?
ਓਏ ਮੁੱਚੀ।
ਕੀ ਦੇਖਿਆ ਫਿਰ?
ਲੈ ਮੈਂ ਦੱਸਦਾ ਕੀ ਵੇਖ ਕੇ ਆਇਆ, ਸੁਣ ਲੈ। ਉਹ ਕੱਲ ਮੈਂ ਵੀ ਤੇਰੇ ਪੇਕੇ ਗਿਆ, ਮੈਂ ਵੀ ਕੱਲ ਸਹੁਰੀ ਗਿਆ, ਮੈਂ ਓਏ ਮੈਂ ਵੀ ਕੱਲ ਸਹੁਰੀ ਗਿਆ, ਕੋਕੇ ਚੜੀ ਜਾਂਦੀ ਸੀ, ਤੇਰੇ ਵਾਲੀ ਬੇਬੇ ਵੀ ਤਾਂ ਯੋਗਾ ਕਰੀ ਜਾਂਦੀ ਸੀ। ਧਿਆਨ ਨਾਲ ਯਾਰ, ਧਿਆਨ ਨਾਲ, ਧਿਆਨ ਨਾਲ ਥੋੜਾ। ਮੈਂ ਵੀ ਕੱਲ ਸਹੁਰੀ ਗਿਆ, ਕੋਕੇ ਚੜੀ ਜਾਂਦੀ ਸੀ, ਤੇਰੇ ਵਾਲੀ ਬੇਬੇ ਵੀ ਤਾਂ ਯੋਗਾ ਕਰੀ ਜਾਂਦੀ ਸੀ। ਟੀਵੀ ਉੱਤੇ ਕਹਿੰਦੀ ਬਾਬਾ ਰਾਮਦੇਵ ਦੱਸੇ, ਟੀਵੀ ਉੱਤੇ ਕਹਿੰਦੀ ਬਾਬਾ ਰਾਮਦੇਵ ਦੱਸੇ, ਯੋਗਾ ਨਾਲ ਦੂਰ ਹੁੰਦੀ ਸਾਰੀ ਪਰੇਸ਼ਾਨੀ। ਖੌਰੇ ਕਿਹੜੀ, ਖੌਰੇ ਕਿਹੜੀ, ਖੌਰੇ ਕਿਹੜੀ ਸਾਈਡ ਉੱਤੋਂ ਡਾਊਨਲੋਡ ਕਰ ਲਈ ਨੀ ਬਾਪੂ ਨੇ ਜਵਾਨੀ। ਓਏ ਖੌਰੇ ਕਿਹੜੀ ਸਾਈਡ ਉੱਤੋਂ ਡਾਊਨਲੋਡ ਕਰ ਲਈ ਨੀ ਬਾਪੂ ਨੇ ਜਵਾਨੀ।
ਕਰਦਾ ਪੂਰਾ ਪੂਰਾ ਫੋਲੋ ਡੱਟ ਜੱਟ ਨੂੰ, ਰੋਟੀ ਬੰਦ ਕਰ ਦਿੱਤੀ ਬਾਪੂ ਜੀ ਨੇ ਰਾਤ ਨੂੰ। ਕਰਦਾ ਪੂਰਾ ਪੂਰਾ ਫੋਲੋ ਡੱਟ ਜੱਟ, ਰੋਟੀ ਬੰਦ ਕਰ ਦਿੱਤੀ ਬਾਪੂ ਜੀ ਨੇ ਰਾਤ ਨੂੰ। ਜਦੀ ਦੰਦ ਪੀਂਦਾ ਗਰੀਨ ਟੀ ਨਿੱਤ, ਲੱਗਦਾ ਕਰੇਲਾ ਛੱਡੂ ਜਾਣ ਕੇ। ਬੇਬੇ ਤੇਰੀ ਸੱਸ ਮੇਰੀ, ਬੇਬੇ ਤੇਰੀ ਮੰਜੀ ਨਾਲ ਜਾਵੇ ਜੁੜਦੀ ਵੇ ਤੇਰਾ ਬਾਪੂ ਜਾਂਦਾ। ਬੇਬੇ ਤੇਰੀ ਮੰਜੀ ਨਾਲ ਜਾਵੇ ਜੁੜਦੀ ਵੇ ਤੇਰਾ ਬਾਪੂ ਜਾਂਦਾ ਜਿਮ।
ਹੋ ਜਾਨ ਫਾਰਮ ਟਰੈਕ ਜਿੰਨੀ ਨੀ, ਜਾਨ ਫਾਰਮ ਟਰੈਕ ਜਿੰਨੀ, ਹੋ ਜਾਨ ਬਾਪੂ ਚ ਟਰੱਕ ਜਿੰਨੀ, ਪੂਰਾ ਇਹ ਚੜਾਈ ਤੇ ਇਹਦੇ ਜਿੰਨੇ ਹਾਨੀ ਸਾਰੇ ਚੱਲਦੇ ਦਵਾਈ ਤੇ। ਹੋ ਜਾਨ ਬਾਪੂ ਚ ਟਰੱਕ ਜਿੰਨੀ, ਪੂਰਾ ਇਹ ਚੜਾਈ ਤੇ ਇਹਦੇ ਜਿੰਨੇ ਹਾਨੀ ਸਾਰੇ ਚੱਲਦੇ ਦਵਾਈ ਤੇ। ਪੁੱਛ ਲਾ ਬੇਸ਼ੱਕ ਬੱਬੂ ਘੜੇ ਆਣੇ ਕੋਲੋਂ, ਪੁੱਛ ਲਾ ਬੇਸ਼ੱਕ ਬੱਬੂ ਘੜੇ ਆਣੇ ਕੋਲੋਂ, ਉਹਨੇ ਆਪਣੇ ਸਮੇਂ 'ਚ ਪੂਰੀ ਕੀਤੀ ਭਲਵਾਨੀ। ਖੌਰੇ ਕਿਹੜੀ, ਖੌਰੇ ਕਿਹੜੀ, ਖੌਰੇ ਕਿਹੜੀ ਸਾਈਡ ਉੱਤੋਂ ਡਾਊਨਲੋਡ ਕਰ ਲਈ ਨੀ ਬਾਪੂ ਨੇ ਜਵਾਨੀ।
ਬੇਬੇ ਤੇਰੀ ਮੰਜੀ ਨਾਲ ਜਾਵੇ ਜੁੜਦੀ ਵੇ ਤੇਰਾ ਬਾਪੂ ਜਾਂਦਾ ਜਿਮ।
ਓਏ ਖੌਰੇ ਕਿਹੜੀ ਸਾਈਡ ਉੱਤੋਂ ਡਾਊਨਲੋਡ ਕਰ ਲਈ ਨੀ ਬਾਪੂ ਨੇ ਜਵਾਨੀ।
ਸੱਸ ਮੇਰੀ ਮੰਜੀ ਨਾਲ ਜਾਵੇ ਜੁੜਦੀ ਵੇ ਮੇਰਾ ਸਹੁਰਾ ਜਾਂਦਾ ਜਿਮ।
ਓਏ ਖੌਰੇ ਕਿਹੜੀ ਸਾਈਡ ਉੱਤੋਂ ਡਾਊਨਲੋਡ ਕਰ ਲਈ ਨੀ ਬਾਪੂ ਨੇ ਜਵਾਨੀ। ਹੋ।